ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਣੇ ਆ, ਵਧੀਆ ਹੋਣੇ ਹੈਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਆਪਾਂ ਜਿਹੜੀ ਅੱਜ ਲੈ ਕੇ ਆਏ ਹਾਂ, ਉਹ ਹੈਗੇ ਜੀ ਵਰਕ ਵਾਲੇ ਸੂਟਾਂ ਦੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਇਹਦੇ ਵਿੱਚੋਂ ਸੂਟ ਆ ਜਿਹੜਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਤੇ ਵੀਡੀਓ ਦਾ ਕੁਝ ਸੂਟ ਆਪਣੇ ਆਰਡਰ ਦੇ ਬਣੇ ਹੋਏ ਨੇ ਤੇ ਜਿਹੜਾ ਤੁਸੀਂ ਹੋਰ ਬਣਵਾਉਣਾ ਹੋਇਆ, ਉਹਦੇ ਲਈ ਤੁਸੀਂ ਆਪਣਾ ਆਰਡਰ ਆ ਜਿਹੜਾ ਆਪਣਾ ਨੰਬਰ ਚੱਲ ਰਿਹਾ 9501305927, ਉਹਦੇ ਉੱਪਰ ਦੇ ਸਕਦੇ ਹੋ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਹੈਗਾ ਜੀ ਪਰਪਲ ਕਲਰ ਦਾ। ਲਓ ਜੀ, ਨੇੜੇ ਕਰ ਲਓ। ਇਹਦੇ ਘੇਰੇ ਦੇ ਉੱਪਰ ਵਰਕ ਆਊਗਾ ਤੇ ਤੁਸੀਂ ਜਿੱਦਾਂ ਦਾ ਵੀ ਜਿਹੜਾ ਵੀ ਸਟੱਫ ਲਗਾਉਣਾ ਹੋਇਆ, ਉਹ ਆਪਣਾ ਦੱਸ ਸਕਦੇ ਹੋ। ਇਹ ਆਪਾਂ ਕਾਟਨ ਦੇ ਉੱਪਰ ਬਣਾਇਆ ਹੈਗਾ, ਐਸਕੇ ਦੀ ਕਾਟਨ ਲੱਗੀ ਹੋਈ ਹੈਗੀ। ਤੇ ਇਹ ਵਾਲਾ ਹੈਗਾ ਜੀ ਇਹਦੀ ਬਾਜੂ ਦਾ ਵਰਕ, ਇਹ ਬਾਜੂ ਦੇ ਉੱਪਰ ਆਊਗਾ ਜੀ ਵਰਕ। ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ ਹੋਇਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਠੀਕ ਹੈ ਜੀ। ਅਗਲਾ ਸੂਟ ਹੈਗਾ ਜੀ ਪਿਸਤਾ ਕਲਰ ਦਾ। ਇਹ ਸੂਟ ਆ ਜਿਹੜਾ ਮਸਲੀਨ ਦੇ ਉੱਪਰ ਬਣਿਆ ਹੋਇਆ ਜੀ। ਮਸਲੀਨ ਦੇ ਉੱਪਰ ਇਹ ਸੂਟ ਬਣਿਆ ਹੋਇਆ। ਸਟੱਫ ਹੈ ਜਿਹੜਾ ਉਹ ਮਸਲੀਨ ਦਾ ਗਾ। ਆਹ ਘੇਰੇ ਦਾ ਵਰਕ ਆਊਗਾ। ਇਹ ਤੁਸੀਂ 21 ਤੋਂ 22 ਇੰਚ ਤੱਕ ਵੀ ਘੇਰਾ ਤਿਆਰ ਕਰ ਸਕਦੇ ਹੋ, ਜੇ ਘੱਟ ਵੱਧ ਕਰਨਾ ਜਿੰਨਾ ਮਰਜ਼ੀ ਕਰ ਸਕਦੇ ਹੋਗੇ। ਤੇ ਆਹ ਵਾਲਾ ਆਊਗਾ ਇਹਦੀ ਬਾਜੂ ਦੇ ਉੱਪਰ ਵਰਕ। ਬਹੁਤ ਸੋਹਣਾ ਸੂਟ ਇਹ ਵੀ ਬਣ ਕੇ ਰੈਡੀ ਹੋਇਆਗਾ। ਤੇ ਇਹਦੇ ਨਾਲ ਜੇ ਤੁਸੀਂ ਦੁਪੱਟਾ ਲਗਵਾਉਣਾ ਚਾਹੋ, ਟਾਈ ਡਾਈ ਦੁਪੱਟਾ ਵੀ ਲਗਵਾ ਸਕਦੇ ਹੋਗੇ। ਮਸਲੀਨ ਸਟੱਫ ਦੇ ਉੱਪਰ ਇਹ ਸੂਟ ਆਊਗਾ, ਇਹਦੇ ਵਿੱਚ ਲਾਈਨਿੰਗ ਵੀ ਲੱਗੂਗੀ। ਜੇ ਤੁਹਾਨੂੰ ਇਹ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਸੂਟ ਆਪਣੇ ਕੋਲੇ ਰੈਡੀ ਹੈਗਾ। ਜੇ ਕਿਸੇ ਹੋਰ ਕਲਰ ਤੇ ਬਣਾਉਣਾ ਤਾਂ ਤੁਸੀਂ ਉਹਦੇ ਲਈ ਆਪਣਾ ਦੱਸ ਸਕਦੇ ਹੋ ਆਪਾਂ ਨੂੰ। ਅਗਲਾ ਸੂਟ ਹੈਗਾ ਜੀ ਮਸਟਰਡ ਕਲਰ ਦਾ। ਇਹਦੇ ਵੀ ਘੇਰੇ ਦੇ ਉੱਪਰ ਵਰਕ ਹੈ ਜੀ। ਇਹ ਸੂਟ ਵੀ ਆਪਣਾ ਸੇਲ ਲਈ ਹੈਗਾ। ਇਹ ਸੂਟ ਵੀ ਮਸਲੀਨ ਦੇ ਉੱਪਰ ਹੀ ਬਣਿਆ ਹੋਇਆ ਹੈਗਾ। ਸਟੱਫ ਬਹੁਤ ਸੋਹਣਾ, ਕੋਈ ਸਿੱਜਦਾ ਨਹੀਂ, ਕੁਛ ਨਹੀਂ, ਬਹੁਤ ਸੋਹਣਾ ਸਟੱਫ ਹੈਗਾ। ਤੇ ਇਹ ਘੇਰੇ ਦਾ ਵਰਕ ਆਊਗਾ ਤੇ ਆਹ ਵਾਲਾ ਆਊਗਾ ਜੀ ਇਹਦੀ ਬਾਜੂ ਦਾ ਵਰਕ। ਇਹ ਵੀ ਬਹੁਤ ਸੋਹਣਾ ਸੂਟ ਆ ਜਿਹੜਾ ਰੈਡੀ ਹੋਇਆ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਜੇ ਕਿਸੇ ਹੋਰ ਕਲਰ ਤੇ ਬਣਾਉਣਾ, ਉਹਦੇ ਲਈ ਵੀ ਤੁਸੀਂ ਆਰਡਰ ਦੇ ਸਕਦੇ ਹੋ। ਤੁਸੀਂ ਦੁਪੱਟਾ ਨਾਲ ਲਗਵਾ ਕੇ ਲੈਣਾ ਸੂਟ, ਉਹ ਵੀ ਲੈ ਸਕਦੇ ਹੋ। ਜਿੱਦਾਂ ਵੀ ਤੁਸੀਂ ਕਹੋਗੇ, ਆਪਾਂ ਉੱਦਾਂ ਹੀ ਤੁਹਾਨੂੰ ਸੂਟ ਘਰ ਬੈਠਾ ਜਿਹੜਾ ਭੇਜ ਦਾਂਗੇ।
ਅਗਲਾ ਸੂਟ ਜੀ। ਇਹ ਵਾਲੀਆਂ ਆਉਣਗੀਆਂ ਜੀ ਬੇਲਾਂ ਇਹਦੇ ਘੇਰੇ ਦੇ ਉੱਪਰ। ਇਹ ਵੀ 21 22 ਦੇ ਤੱਕ ਇਹ ਸਾਰੇ ਸੂਟ ਆ ਜਿਹੜੇ ਉਹ ਬਣ ਜਾਣਗੇ, ਕਿਉਂਕਿ ਆਪਾਂ ਸੇਲ ਲਈ ਹੀ ਬਣਾਏ ਆ ਸੂਟ। ਤੇ ਤੁਸੀਂ ਕਿੰਨਾ ਵੀ ਘੇਰਾ ਜਿਹੜਾ ਰੱਖ ਸਕਦੇ ਹੋਗੇ। ਤੇ ਇਹਦਾ ਕਲਰ ਵੀ ਬਹੁਤ ਸੋਹਣਾ ਹੈਗਾ ਸੂਟ ਦਾ। ਜੇਕਰ ਦੁਪੱਟਾ ਲੈਣਾ, ਉਹ ਤੁਸੀਂ ਆਪਣਾ ਦੱਸਣਾ ਪਊਗਾ। ਇਹਦੀ ਬਾਜੂ ਦੇ ਉੱਪਰ ਵੀ ਇਦਾਂ ਹੀ ਬੇਲ ਬਣੀ ਹੋਈ ਹੈ। ਬਾਹਾਂ ਦੇ ਉੱਪਰ ਬੇਲ ਬਣੀ ਹੋਈ ਆ। ਜੇ ਤੁਸੀਂ ਹੋਰ ਵੀ ਕੋਈ ਡਿਜ਼ਾਈਨ ਬਣਵਾਉਣਾ, ਉਹਦੇ ਲਈ ਵੀ ਤੁਸੀਂ ਦੱਸ ਸਕਦੇ ਹੋ। ਕਲਰ ਬਹੁਤ ਸੋਹਣਾ ਲੱਗ ਰਿਹਾ ਸੂਟ ਦਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਅਗਲਾ ਸੂਟ ਹੈ ਜੀ ਮਹਿੰਦੀ ਕਲਰ ਦਾ। ਇਹ ਆਰਡਰ ਤੇ ਬਣਿਆ ਹੋਇਆ ਹੈਗਾ ਜੀ ਸੂਟ। ਜੇ ਤੁਹਾਨੂੰ ਪਸੰਦ ਆ, ਤੁਸੀਂ ਦੇਖ ਕੇ ਆਪਣਾ ਤੁਸੀਂ ਲੈ ਸਕਦੇ ਹੋ। ਇਹਦਾ ਆਪਾਂ ਆਰਡਰ ਤੁਹਾਨੂੰ ਬਣਾ ਕੇ ਦੇ ਦਾਂਗੇ ਸੂਟ, ਕਿਉਂਕਿ ਇਹ ਸੂਟ ਆਪਣਾ ਕਿਸੇ ਕਸਟਮਰ ਦਾ, ਉਹਨਾਂ ਨੇ ਰੈਡੀ ਕਰਵਾਇਆ ਹੈਗਾ। ਇਹ ਸਿਰਫ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣ ਲਈ ਹੀ ਦਿਖਾਇਆ ਹੈਗਾ। ਇਹਦੇ ਇੱਕ ਇੱਕ ਫਲਾਵਰ ਆਊਗਾ ਬਾਜੂ ਦੇ ਉੱਪਰ ਤੇ ਆ ਇਹਦਾ ਘੇਰਾ ਬਣਿਆ ਹੋਇਆ ਹੈਗਾ। ਜੇ ਤੁਸੀਂ ਸਲਵਾਰ ਤੇ ਬਣਾਉਣਾ ਹੋਇਆ, ਸਲਵਾਰ ਤੇ ਵੀ ਬਣਵਾ ਸਕਦੇ ਹੋਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਰੇ ਸੂਟ ਆ ਜਿਹੜਾ ਪਸੰਦ ਆਏ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਆਪਣਾ ਨੰਬਰ ਚੱਲ ਰਿਹਾ ਉਹਦੇ ਉੱਪਰ ਦੇ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਵਰਕ ਕਰਵਾਉਣਾ ਹੋਇਆ, ਉਹਦਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਮਿਲਦੇ ਹਾਂ ਅਗਲੀ।